ਸਤਿਨਾਮ ਸ੍ਰੀ ਵਾਹਿਗੁਰੂ ਜੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਕਰੀ ਬਖਿਆਣ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਬੁੱਢਾ ਹੋਆ ਸ਼ੇਖ ਫਰੀਦ, ਕੰਬਣ ਲੱਗੀ ਦੇਹ। ਜੇ ਸੋ ਵਰਿਆ ਜੀਵਨਾ, ਭੀ ਤਨ ਹੋਸੀ ਖੇਹ। ਜੇ੍੍ਜੁਗ ਚਾਰੇ੍੍ਆਰਜਾ, ਹੋਰ ਦਸੂਣੀ ਹੋਏ। ਨਵਾਂ ਖੰਡਾ ਵਿੱਚ ਜਾਣੀਐ, ਨਾਲ ਚਲੇ ਸਭ ਕੋਈ। ਚੰਗਾ ਨਾਉ ਰਖਾਇ ਕੈ, ਜਸ ਕੀਰਤ ਜਗ ਲੇ। ਜੇ ਤਿਸ ਨਦਰ ਨ ਆਵਈ, ਤਾਂ ਬਾਤ ਨ ਪੁੱਛੈ ਕੇ। ਕੀਟੈ ਅੰਦਰ ਕੀਟ ਕਰ, ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ, ਤੇਹਾ ਕੋਈ ਨਾ ਸੁਝਈ, ਜੇ ਤਿਸ ਗੁਣ ਕੋਇ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਜੋ ਫਰੀਦ ਭਗਤ ਮਹਾਰਾਜ ਜੀ ਦਾ ਇਹ ਸ਼ਲੋਕ ਫਰੀਦ ਭਗਤ ਮਹਾਰਾਜ ਜੀ ਉਪਦੇਸ਼ ਕਰਦੇ ਨੇ ਕਿ ਬੁੱਢਾ ਹੋਆ ਸ਼ੇਖ ਫਰੀਦ, ਕੰਬਣ ਲੱਗੀ ਦੇਹ, ਜੇ ਸੋ ਵਰਿਆ ਜੀਵਨਾ ਭੀ ਤਨ ਹੋਸੀ ਖੇਹ। ਔਰ ਮਨੁੱਖ ਜ਼ਿੰਦਗੀ ਦੇ ਵਿੱਚ ਬਹੁਤ ਲੰਮਾ ਸਮਾਂ ਜਿਉਣ ਦੀ ਆਸ ਰੱਖਦਾ ਹੈ। ਸਭ ਤੋਂ ਵੱਡਾ ਭੈ ਇਸ ਨੂੰ ਮੌਤ ਦਾ ਹੈ। ਔਰ ਜਦ ਤੱਕ ਮਨੁੱਖ ਨੂੰ ਮੌਤ ਦਾ ਭੈ ਨਾ ਹੋਵੇ, ਡਰ ਨਾ ਹੋਵੇ, ਪਰਮੇਸ਼ਰ ਦਾ ਨਾਮ ਜਪ ਹੀ ਨਹੀਂ ਸਕਦਾ। ਇਹ ਜੋ ਮੌਤ ਦਾ ਭੈ ਹੈ, ਇਸ ਕਰਕੇ ਇਹ ਪਰਮੇਸ਼ਰ ਦਾ ਨਾਮ ਜਪਦਾ ਵੀ ਹੈ। ਜੋ ਮੌਤ ਦਾ ਦੁੱਖ ਹੈ, ਬਹੁਤ ਦੁਖਦਾਈ ਹੈ।
ਜੋ ਗੁਰਮੁਖ ਪਿਆਰਿਓ, ਗੁਰਮੁਖਾਂ ਦੀ ਜਿਹੜੀ ਮੌਤ ਹੈ ਉਹਨਾਂ ਨੂੰ ਆਉਂਦੀ ਹੈ, ਉਹ ਇਸ ਤਰ੍ਹਾਂ ਜਿਵੇਂ ਬਿੱਲੀ ਆਪਦੇ ਬੱਚਿਆਂ ਨੂੰ ਮੂੰਹ ਦੇ ਨਾਲ ਚੱਕ ਕੇ ਦੂਸਰੇ ਘਰ ਦੇ ਵਿੱਚ ਰੱਖ ਦਿੰਦੀ ਹੈ। ਜੋ ਗੁਰਮੁਖਾਂ ਦੀ ਮੌਤ ਹੁੰਦੀ ਹੈ, ਉਹਨਾਂ ਦੀ ਜੋ ਆਤਮਿਕ ਜੋਤ ਹੈ ਪਰਮੇਸ਼ਰ 'ਚ ਆਰਾਮ ਨਾਲ ਲੀਨ ਹੋ ਜਾਂਦੀ ਹੈ ਸੁਖਾਲੀ ਸਹਿਜੇ ਸਹਿਜੇ। ਜੋ ਮਨਮੁਖਾਂ ਨੂੰ ਮੌਤ ਆਉਂਦੀ ਹੈ, ਉਹ ਇਸ ਤਰ੍ਹਾਂ ਹੈ ਜਿਵੇਂ ਬਿੱਲੀ ਚੂਹੇ ਨੂੰ ਪਕੜਦੀ ਹੈ। ਜਦੋਂ ਬਿੱਲੀ ਚੂਹੇ ਨੂੰ ਪਕੜਦੀ ਹੈ ਤੇ ਚੂਹੇ ਨੂੰ ਬਹੁਤ ਤਕਲੀਫ ਹੁੰਦੀ ਹੈ। ਇਹ ਮਨਮੁਖਾਂ ਦੀ ਮੌਤ ਹੈ। ਪਰ ਮਨੁੱਖ ਜਿੰਨੀ ਮਰਜ਼ੀ ਜੀਵਨ ਜ਼ਿੰਦਗੀ ਜਿਉ ਲਏ, ਆਖਰ ਨੂੰ ਤਾਂ ਵੱਡਾ ਹੋਣਾ ਹੀ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਇ ਲੇ, ਛਾੜ ਸਗਲ ਜੰਜਾਲ। ਗੁਰੂ ਤੇਗ ਬਹਾਦਰ ਮਹਾਰਾਜ ਉਪਦੇਸ਼ ਕਰਦੇ ਨੇ ਕਿ ਐ ਮਨੁੱਖਾ, ਜੋ ਵੀ ਚੀਜ਼ ਪੈਦਾ ਹੋਈ ਹੈ ਸੰਸਾਰ ਦੇ ਉੱਤੇ, ਉਹਨੇ ਇੱਕ ਦਿਨ ਨਾਸ ਹੋਣਾ ਹੀ ਹੈ। ਤੂੰ ਇਹ ਜੰਜਾਲਾਂ ਨੂੰ ਛੱਡ ਦੇ, ਵਿਸ਼ੇ ਵਿਕਾਰਾਂ ਨੂੰ, ਜੰਜਾਲਾਂ ਨੂੰ, ਧੰਦਿਆਂ ਨੂੰ, ਇਹਨਾਂ ਦਾ ਸੰਕੋਚ ਕਰਦਾ ਹੋਇਆ ਤੂੰ ਪਰਮੇਸ਼ਰ ਦਾ ਨਾਮ ਜਪਿਆ ਕਰ। ਮਨੁੱਖ ਤਾਂ ਚਾਹੁੰਦਾ ਹੈ ਕਿ ਜੇ੍੍ਜੁਗ ਚਾਰੇ੍੍ਆਰਜਾ ਹੋਰ ਦੁਸੂਣੀ ਹੋਈ, ਕਿ ਜਿਹੜੀ ਮੇਰੀ ਉਮਰ ਹੈ ਜੇ ਚਾਰ ਯੁੱਗਾਂ ਜਿੱਡੀ ਹੋ ਜਾਵੇ ਤੇ ਚਾਰ ਯੁੱਗਾਂ ਜਿੰਨੀ ਮੇਰੀ ਉਮਰ ਹੋਵੇ ਤੇ ਹੋਰ ਦਸੂਣੀ ਦਸ ਗੁਣਾ ਕਹਿੰਦਾ ਹੋਰ ਵੀ ਹੋ ਜਾਵੇ। ਸੰਤੋਖ ਨਹੀਂ ਨਾ ਹੈ ਮਨੁੱਖ ਦੇ ਅੰਦਰ। ਮਨੁੱਖ ਦੇ ਅੰਦਰ ਜੋ ਸੰਤੋਖ ਨਹੀਂ ਹੁੰਦਾ, ਸੰਤੋਖ ਦਾ ਥੱਲਾ ਹੀ ਨਹੀਂ ਲੱਗਿਆ ਹੈ, ਤੇ ਇਸ ਕਰਕੇ ਮਨੁੱਖ ਦਾ ਜਿਹੜਾ ਲੋਭ ਹੈ ਖੋਪਰੀ ਭਰਦੀ ਨਹੀਂ ਹੈ। ਇਹ ਕਦੋਂ ਭਰਦੀ ਹੈ? ਜਦੋਂ ਮਨੁੱਖ ਸੰਤੋਖ ਦੇ ਵਿੱਚ ਜਿਉਂਦਾ ਹੈ। ਨਹੀਂ ਨਹੀਂ ਭਰਦੀ ਖੋਪਰੀ। ਮਾਇਆ ਮਨੁ ਨ ਵੀਸਰੈ, ਮੰਗੇ ਦਮਾ ਦਾਮਾ, ਸੋ ਪ੍ਰਭ ਚਿਤਨ ਆਵਈ, ਨਾਨਕ ਨਹੀਂ ਕਰਾਮਾ। ਸਾਧ ਸੰਗਤ, ਮਨੁੱਖ ਕਹਿੰਦਾ ਜੇ ਮੇਰੀ ਚਾਰ ਯੁੱਗਾਂ ਜਿੰਨੀ ਉਮਰ ਹੋ ਜਾਵੇ, ਹੋਰ ਦਸੂਣੀ ਹੋਏ, ਦਸ ਗੁਣਾ ਹੋਰ ਵੀ ਹੋ ਜਾਵੇ। ਇਹ ਕਹਿੰਦੇ ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਮੈਂ ਨਵਾਂ ਖੰਡਾਂ ਦੇ ਵਿੱਚ ਜਾਣਿਆ ਜਾਵਾਂ, ਭਾਵ ਮੈਂ ਇਸ ਧਰਤੀ ਦੇ ਉੱਤੇ ਜਾਣਿਆ ਜਾਵਾਂ ਕਿ ਮੈਨੂੰ ਕਹਿਣ ਕਿ ਐਡਾ ਵੱਡਾ ਮਨੁੱਖ, ਏਡੀ ਉਮਰ ਵਾਲਾ, ਇਹ ਤਾਂ ਕੋਈ ਮਹਾਂਪੁਰਸ਼ ਹੀ ਹੋਣਾ, ਇਹ ਤਾਂ ਬਹੁਤ ਵੱਡਾ ਅਭਿਆਸੀ ਹੋਣਾ ਹੈ, ਜਿਹੜੀ ਐਡੀ ਉਮਰ ਲਈ ਫਿਰਦਾ ਹੈ ਤੇ ਸ੍ਰਿਸ਼ਟੀ ਦੇ ਲੋਕ ਮੇਰੇ ਮਗਰ ਉੱਠ ਕੇ ਤੁਰ ਪੈਣ।
ਨਾਲ ਚੱਲੇ ਸਭ ਕੋਏ। ਅੱਗੇ ਉਪਦੇਸ਼ ਕਰਦੇ ਹੈ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ, ਚੰਗਾ ਨੌ ਰਖਾਇ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ ਤਾਂ ਬਾਤ ਨ ਪੁੱਛੈ ਕੇ। ਕਹਿੰਦਾ ਫਿਰ ਮੈਂ ਚੰਗਾ ਨਾਂ ਰਖਾਵਾਂ, ਆਪਦੀ ਮੈਂ ਚੰਗੀ ਵਡਿਆਈ ਕਰਾਵਾਂ, ਜਸ ਖੱਟਾਂ, ਐਸਾ ਕੀਰਤ ਮੈਂ ਜਸ ਮੇਰਾ ਹੋਵੇ, ਚੰਗੇ ਚੰਗੇ ਮੈਂ ਕੰਮ ਕਰਾਂ। ਜੇ ਤਿਸ ਨਦਰ ਨਾ ਆਵਈ, ਤੇਰੀ ਚਾਰ ਜੁਗਾਂ ਜਿੰਨੀ ਉਮਰ ਵੀ ਹੋ ਜਾਵੇ, ਸਾਰੀ ਸ੍ਰਿਸ਼ਟੀ ਦੇ ਲੋਕ ਤੇਰੇ ਮਗਰ ਉੱਠ ਕੇ ਵੀ ਤੁਰ ਪੈਣ, ਆਪਦਾ ਚੰਗਾ ਨਾਂ ਵੀ ਰਖਾਵੇਂ, ਜਸ ਵੀ ਕਰਾਵੇਂ ਆਪਦਾ, ਪਰ ਜੇ ਤਿਸ ਨਦਰ ਨਾ ਆਵਈ, ਜੇ ਤੂੰ ਅਕਾਲ ਪੁਰਖ ਦੀ ਔਰ ਦਇਆ ਦ੍ਰਿਸ਼ਟੀ ਦੇ ਅੰਦਰ ਨਹੀਂ ਆਉਂਦਾ, ਤਾਂ ਬਾਤ ਨ ਪੁੱਛੈ ਕੀ, ਤੇਰੀ ਕੋਈ ਬਾਤ ਨਾ ਪੁੱਛੇ, ਤੇਰੀ ਕੋਈ ਪਰਵਾਹ ਹੀ ਨਾ ਕਰੇ, ਕਿਉਂਕਿ ਐਡੀ ਉਮਰ ਤੇਰੀ ਹੋ ਗਈ, ਆਪਦਾ ਜਸ ਵੀ ਕਰਾ ਰਹੇ ਹੈ, ਸ੍ਰਿਸ਼ਟੀ ਦੇ ਲੋਕ ਵੀ ਤੇਰੇ ਮਗਰ ਉੱਠ ਕੇ ਤੁਰ ਪਏ, ਪਰ ਪ੍ਰਭੂ ਦੇ ਨਜ਼ਰ ਦੇ ਅੰਦਰ ਨਹੀਂ ਹੈ ਤੂੰ, ਉਹਦੀ ਨਿਗਾਹ ਤੋਂ ਬਾਹਰ ਹੈ। ਪਰ ਕੀਟਾ ਅੰਦਰ ਕੀਟ ਕਰ, ਦੋਸ਼ੀ ਦੋਸ ਧਰੇ। ਕੀਟਾ ਅੰਦਰ ਕੀਟ ਕਰ, ਦੋਸ਼ੀ ਦੋਸ਼ ਧਰੇ। ਤੂੰ ਪਰਮੇਸ਼ਰ ਦੇ ਨਾਮ ਤੋਂ ਭੁੱਲਿਆ ਹੋਇਆ ਹੋਣ ਦੇ ਕਾਰਨ ਤੇਰੇ ਤੇ ਨਾਮ ਭੁਲਾਉਣ ਦਾ ਜੁਰਮ ਤੇਰੇ ਸਿਰ ਥੱਪਿਆ ਜਾਵੇਗਾ। ਪਰ ਮਹਾਰਾਜ ਜੀ ਕਹਿੰਦੇ ਹਨ, ਐ ਮਨੁੱਖ, ਤੂੰ ਤਾਂ ਫਿਰ ਕੀੜਿਆਂ ਦੇ ਵਿੱਚ ਕੀੜਾ ਹੀ ਗਿਣਿਆ ਜਾਵੇਗਾ, ਨੀਚਾਂ ਤੋਂ ਨੀਚ ਹੀ ਗਿਣਿਆ ਜਾਵੇਗਾ। ਤੇਰੇ ਅੰਦਰ ਪਰਮੇਸ਼ਰ ਦਾ ਨਾਮ ਨਹੀਂ ਹੈ, ਚਾਹੇ ਤੇਰੀ ਉਮਰ ਏਡੀ ਹੋ ਗਈ, ਪਰਮੇਸ਼ਰ ਦੀ ਨਜ਼ਰ ਦੇ ਵਿੱਚ ਨਹੀਂ ਹੈ। ਤੂੰ ਤਾਂ ਪਰਮੇਸ਼ਰ ਦੇ ਨਾਮ ਨੂੰ ਭੁੱਲਿਆ ਹੋਣ ਕਰਕੇ ਤੇਰੇ ਤੇ ਇਹ ਦੋਸ਼ ਲੱਗਣਗੇ। ਕੀਟਾ ਅੰਦਰ ਕੀਟ ਕਰ, ਦੋਸ਼ੀ ਦੋਸ਼ ਧਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ।
ਉਹ ਜੋ ਨੇਕ ਤੋਂ ਬਣਾ ਹਾਂ ਨੇਕ ਮੂੰਹ ਨੂੰ ਨੇਕ ਬਣਾ ਦਿੰਦਾ ਹੈ, ਗੁਣਵਾਨ ਨੂੰ ਗੁਣਵਾਨ ਬਣਾ ਦਿੰਦਾ ਹੈ, ਐਸਾ ਅਕਾਲ ਪੁਰਖ ਹੈ। ਉਹ ਤਾਂ ਕੀੜੇ ਤੋਂ ਵੀ ਰਾਜਾ ਬਣਾ ਦਿੰਦਾ ਹੈ, ਰਾਜਾ ਤੋਂ ਵੀ ਭਿਖਾਰੀ ਬਣਾ ਦਿੰਦਾ ਹੈ। ਐਡਾ ਸਮਰੱਥ ਹੈ। ਉਹ ਤਾਂ ਖਾਲੀਆਂ ਨੂੰ ਵੀ ਭਰ ਦਿੰਦਾ ਹੈ, ਭਰਿਆ ਹੋਇਆਂ ਨੂੰ ਵੀ ਖਾਲੀ ਕਰ ਦਿੰਦਾ ਹੈ। ਤੇਹਾ ਕੋਈ ਨਾ ਸੁਝਈ, ਜੇ ਤਿਸ ਗੁਣ ਕੋਈ ਕਰੇ। ਮੈਨੂੰ ਹੋਰ ਕੋਈ ਕਿਸੇ ਦਾ ਖਿਆਲ ਨਹੀਂ ਆਉਂਦਾ, ਮੈਨੂੰ ਹੋਰ ਕੋਈ ਦੂਜਾ ਨਹੀਂ ਸੁਝਦਾ ਜਿਹੜਾ ਮੈਨੂੰ, ਜਿਸ ਤੋਂ ਮੈਨੂੰ ਗੁਣ ਮਿਲ ਸਕਣ, ਜਿਸ ਤੋਂ ਮੈਨੂੰ ਤੇਰੇ ਬਾਰੇ ਬਖਸ਼ਿਸ਼ ਹੋ ਸਕੇ, ਮੇਰੇ ਹੋਰ ਕੋਈ ਨਜ਼ਰ ਨਹੀਂ ਆਉਂਦਾ। ਫਰੀਦ ਭਗਤ ਜੀ ਕਹਿੰਦੇ, ਐ ਫਰੀਦ, ਤੂੰ ਬੁੱਢਾ ਹੋ ਗਿਆ ਹੈ, ਕੰਬਣ ਲੱਗੀ ਦੇਹ ਤੇਰੀ ਦੇਹ ਕੰਬਣ ਲੱਗ ਗਈ ਹੈ। ਜੇ ਸੌ ਵਰਿਆ ਜੀਵਨਾ, ਜੇ ਤੂੰ ਕਹੇਗਾ ਮੈਂ ਸੌ ਵਰੇ ਹੋਰ ਜਿਉਂਦਾ ਰਹਿ ਜਾਵਾਂ, ਭੀ ਤਨ ਹੋਸੀ ਖੇਹ, ਇਹ ਸਰੀਰ ਨੇ ਤਾਂ ਫਿਰ ਇੱਕ ਦਿਨ ਖੇਹ ਹੋਇਓ ਹੀ ਜਾਣਾ। ਐਸਾ ਸੰਗਤ, ਗੁਰੂ ਸਾਹਿਬ ਮਹਾਰਾਜ ਜੀ ਕਹਿੰਦੇ ਹਨ, ਪਹਿਲਾ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਸਾਧ ਸੰਗਤ ਜੀ, ਆਪਾਂ ਇਸ ਦੁਨੀਆ ਤੇ ਆਏ ਹਾਂ, ਇਹ ਜਿਹੜਾ ਸਰੀਰ ਹੈ ਇਹ ਨਾਸਵੰਤ ਹੈ। ਇਹ ਸਰੀਰ ਨੂੰ ਤੂੰ ਸਦਾ ਲਈ ਸਥਿਰ ਸਮਝਦਾ ਹੈ, ਪਰ ਸੰਸਾਰ ਦੇ ਵਿੱਚ ਤੂੰ ਹੋਰ ਦੀ ਅਰਥੀ ਜਾਂਦਾ ਵੇਖਦਾ ਹੈ ਔਰ ਉਹਨੂੰ ਚਿਖਾ ਦੇ ਵਿੱਚ ਸੜਦਿਆਂ ਨੂੰ ਵੇਖਦਾ ਹੈ, ਪਰ ਕਦੇ ਆਪਦੇ ਆਪ ਝਾਤੀ ਨਹੀਂ ਮਾਰਦਾ ਵੀ ਇੱਕ ਦਿਨ ਮੈਂ ਵੀ ਦੁਨੀਆ ਤੋਂ ਚਲਿਆ ਜਾਣਾ, ਔਰ ਜਿਸ ਪਰਮੇਸ਼ਰ ਨੇ ਮੈਨੂੰ ਸੰਸਾਰ ਤੇ ਭੇਜਿਆ ਉਹਦਾ ਮੈਂ ਕਿਉਂ ਨਾ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਾਂ। ਨਾਮ ਜਪਣਾ ਜ਼ਰੂਰੀ ਹੈ। ਇਹ ਜਿਹੜਾ ਤੇਰਾ ਨਾਮ ਜਪਿਆ ਹੋਇਆ ਪਰਮੇਸ਼ਰ ਦਾ, ਇਹ ਤੇਰਾ ਸਹਾਇਕ ਹੋਵੇਗਾ। ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਤਹ ਹਰਿ ਨਾਮ ਤੇ ਸੰਗ ਸਹਾਈ। ਇਹ ਤੇਰੇ ਨਾਲ ਤੇਰਾ ਸਹਾਇਕ ਬਣੇਗਾ, ਤੇਰਾ ਸਾਥੀ ਮਿੱਤਰ ਬਣੇਗਾ। ਆਓ ਸਾਧ ਸੰਗਤ ਜੀ, ਪਰਮੇਸ਼ਰ ਦਾ ਨਾਮ ਜਪੀਏ। ਇਸ ਦੁਨੀਆ ਤੇ ਵਾਰ-ਵਾਰ ਨਹੀਂ ਆਉਣਾ। ਜਿਸ ਪਰਮੇਸ਼ਰ ਤੋਂ ਅਸੀਂ ਵਿਛੜੇ ਹੋਏ ਹਾਂ, ਉਹ ਪਰਮੇਸ਼ਰ ਦੇ ਵਿੱਚ ਲੀਨ ਹੋ ਜਾਈਏ। ਇੰਨੀਆਂ ਵਿਚਾਰਾਂ ਕਰਦੇ ਹੋਏ ਪੁੱਛੋ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।